ਅੱਜ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਵੱਲੋਂ ਅੱਜ ਦੋ ਸਤੰਬਰ ਆ ਤੇ ਇਸ ਤੋਂ ਪਿੱਛੇ ਇਕੱਤੀ ਅਗਸਤ ਨੂੰ ਅਸੀਂ ਇਹ ਜਿਹੜਾ ਦਿਨ ਆ ਦੋ ਸੌ ਦਿਨ ਮਨਾਇਆ। ਬਹੁਤ ਵੱਡੀ ਤਾਦਾਦ ਦੇ ਵਿੱਚ ਇਹ ਦਿਨ ਮਨਾਇਆ ਗਿਆ। ਬਹੁਤ ਸੰਗਤਾਂ ਦਾ, ਦੋਵਾਂ ਫੋਰਮਾਂ ਦਾ ਬਹੁਤ ਵੱਡਾ ਜ਼ਿਆਦਾ ਉਪਰਾਲੇ, ਜਿੰਨੇ ਸਾਡੇ ਆਗੂ ਆ ਉਹਨਾਂ ਨੇ ਬਹੁਤ ਵੱਡੇ ਉਪਰਾਲੇ ਕਰਕੇ ਅਸੀਂ ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਅਸੀਂ ਪਹੁੰਚੇ ਆ ਬਾਰਡਰਾਂ ਤੇ ਆਪਦੇ ਹੱਕ ਲੈਣ ਵਾਸਤੇ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਵੀ ਬਹੁਤ ਸਰਕਾਰਾਂ ਨੇ ਸਾਡੇ ਤੇ ਜ਼ੁਲਮ ਕੀਤਾ ਤੇ ਉਦੋਂ ਵੀ ਸਾਡੀਆਂ ਸੰਗਤਾਂ ਬਹੁਤ ਦਿੱਲੀ ਜਾਣ ਵਾਸਤੇ ਸੀ, ਪਰ ਸੌ ਦਿਨ ਵੀ ਮਨਾਇਆ ਸੀ। ਉਸ ਤੋਂ ਬਾਅਦ ਦੋ ਸੌ ਦਿਨ ਦਾ ਸਰਕਾਰ ਨੂੰ ਦੱਸਤਾ ਵੀ ਅਸੀਂ ਇਹ ਬਹੁਤ ਜੂਝਣਾ ਵੀ ਜਾਣਦੇ ਹਾਂ ਤੇ ਹੱਕ ਲੈਣੇ ਵੀ ਜਾਣਦੇ ਹਾਂ। ਤੇ ਸਾਰੇ ਦੇਸ਼ ਵਾਸੀਆਂ ਨੇ ਬਹੁਤ ਵੱਡਾ ਦਿਨ ਮਨਾਇਆ ਗਿਆ ਵੀ ਸਾਡੇ ਕਾਨੂੰਨ ਜਿਹੜੇ ਆ ਸਾਡੇ ਪੱਖ ਦੇ ਵਿੱਚ ਨਹੀਂ, ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਗੇ, ਗਰੀਬਾਂ ਦੇ ਹੱਕ ਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ। ਇਸ ਕਰਕੇ ਸਾਰੀਆਂ ਸੰਗਤਾਂ ਨੇ ਬਹੁਤ, ਜਿੰਨੇ ਵੀ ਕਿਸਾਨ ਆ, ਬਾਕੀ ਜਥੇਬੰਦੀਆਂ ਬਹੁਤ ਜ਼ਿਆਦਾ ਉਪਰਾਲਾ ਕੀਤਾ ਤੇ ਬਹੁਤ ਰਾਸ਼ਨ ਪਾਣੀ, ਕਿਸੇ ਚੀਜ਼ ਦੀ ਕਮੀ ਨਹੀਂ ਆਈ। ਤੇ ਅੱਜ ਦੋ ਤਰੀਕ ਨੂੰ ਅੱਜ ਇਸ ਵਕਤ ਛੇ ਵਜੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦੇ ਆਗੂ ਨੇ, ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਨੇ ਸਰਦਾਰ ਰਣਜੀਤ ਸਿੰਘ ਜੀ, ਸਾਡੇ ਆਗੂ ਨੇ ਸਰਦਾਰ ਕੁਲਵਿੰਦਰ ਸਿੰਘ ਜੀ, ਕਪੂਰਥਲਾ ਦੇ ਪ੍ਰਧਾਨ ਨੇ ਸਰਦਾਰ, ਕੀ ਨਾਮ ਉਹਨਾਂ ਦਾ, ਸੁਖਜੀਤ ਸਿੰਘ ਜੀ, ਉਹਨਾਂ ਨੇ ਵੱਡਾ ਆਪਣੇ ਲੰਗਰ ਵਾਸਤੇ ਜਿਹੜਾ ਆਪਣਾ ਕਿਸਾਨ ਸੰਘਰਸ਼ ਕਮੇਟੀ ਦਾ ਲੰਗਰ ਚੱਲ ਰਿਹਾ ਉਹਦੇ ਵਾਸਤੇ ਬ- ਬਹੁਤ ਜ਼ਿਆਦੀਆਂ ਜਿਹੜੀਆਂ ਰਸਤਾਂ ਉਹ ਭੇਜੀਆਂ ਨੇ।
ਸੁਖਜੀਤ ਸਿੰਘ।
ਰਸਤਾਂ ਇਸ ਤਰ੍ਹਾਂ ਭੇਜੀਆਂ ਨੇ, ਪਿਆਜ਼ ਜਿਹੜੇ ਉਹਨਾਂ ਭੇਜਿਆ ਦੋ ਸੌ ਕੇਜੀ ਭੇਜੇ ਨੇ, ਆਟਾ ਜਿਹੜਾ ਜੀ ਪੰਦਰਾਂ ਤੋੜੇ ਭੇਜਿਆ ਤੇ ਜਿਹੜੀ ਖੰਡ ਆ ਉਹ ਚਾਰ ਬੈਗ ਭੇਜੇ ਨੇ ਦੋ ਸੌ ਕਿਲੋ, ਮਤਲਬ ਰਿਫਾਈਂਡ ਦੇ ਛੇ ਟੀਨ ਭੇਜੇ ਆ ਜੀ ਉਹਨਾਂ ਨੇ, ਉਹਨਾਂ ਦਾ ਧੰਨਵਾਦ ਆ ਜੀ। ਦਾਲ ਦੇ ਇੱਕ ਸੌ ਪੰਜਾਹ ਕਿਲੋ ਦਾਲ ਭੇਜੀ ਆ ਜੀ, ਚਾਹ ਪੱਤੀ ਉਹਨਾਂ ਨੇ ਬਾਰਾਂ ਕਿਲੋ ਭੇਜੀ ਆ ਜੀ, ਲੂਣ ਸੌ ਕਿਲੋ ਭੇਜਿਆ ਜੀ, ਮਿਰਚਾਂ ਭੇਜੀਆਂ ਜੀ ਛੇ ਕਿਲੋ, ਮਸਾਲਾ ਭੇਜਿਆ ਜੀ ਛੇ ਕਿਲੋ, ਹਲਦੀ ਛੇ ਕਿਲੋ ਭੇਜੀ ਆ ਜੀ, ਫੁੱਲ ਵੜੀਆਂ ਨੇ ਉਹਨਾਂ ਨੇ ਬਤਾਲੀ ਕਿਲੋ ਭੇਜੀਆਂ ਜੀ, ਬਤਾਊਆਂ ਜੀ ਤਾਜ਼ੀ ਸਬਜ਼ੀ ਉਹਨਾਂ ਸੌ ਕਿਲੋ ਭੇਜੀ ਹੈ ਜੀ, ਘ- ਘੀਆ ਕੱਦੂ ਉਹਨਾਂ ਦੇ ਤਾਜ਼ੀ ਸਬਜ਼ੀ ਪੰਜਾਹ ਕਿਲੋ ਭੇਜੀ ਹੈ ਜੀ, ਆਲੂਆਂ ਦੇ ਬਾਰਾਂ ਗੱਟੇ ਭੇਜੇ ਆ ਜੀ, ਉਹਨਾਂ ਦੇ ਦੁੱਧ ਚਾਲੀ ਕਿਲੋ ਜੀ ਫਰੈਸ਼ ਦੁੱਧ ਘਲਿਆ ਸਾਡੇ ਅੱਜ ਸਾਡੇ ਮੋਰਚੇ ਵਾਸਤੇ। ਮੈਂ ਇਹਨਾਂ ਆਗੂਆਂ ਦਾ ਬਹੁਤ ਵੱਡਾ ਧੰਨਵਾਦ ਕਰਦਾ ਤੇ ਮੈਂ ਕਹਿੰਦਾ ਵੀ ਅਸੀਂ ਕਦੀ ਹਾਰ ਨਹੀਂ ਸਕਦੇ, ਸਾਨੂੰ ਯਕੀਨ ਆ ਸਾਡੇ ਆਪਦੇ ਪ੍ਰਮਾਤਮਾ ਤੇ। ਅਸੀਂ ਅਰਦਾਸਾਂ ਕਰਕੇ ਹਰਿਮੰਦਰ ਸਾਹਿਬ ਤੋਂ ਚੱਲੇ ਸਾਂ ਤੇ ਅਸੀਂ ਅਰਦਾਸਾਂ ਪੂਰੀਆਂ ਕਰਕੇ ਉਹਦੀ ਝੋਲੀ ਦੇ ਵਿੱਚ ਅਸੀਂ ਜਿੱਤ ਪਾ ਕੇ ਆਉਣੀ ਆ ਗੁਰੂ ਹਰਿਮੰਦਰ ਸਾਹਿਬ ਦੀ ਰਾਮਦਾਸ ਦੀ ਨਗਰੀ ਦੇ ਵਿੱਚ ਆ ਕੇ। ਇਸ ਕਰਕੇ ਅਸੀਂ ਜਲੰਧਰ ਦੇ ਜੋ ਪ੍ਰਧਾਨ ਨੇ ਸਾਡੇ ਸੂਬਾ ਸੂਬਾ ਪ੍ਰਧਾਨ ਵੀ ਆ ਔਰ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ ਜੀ ਤੇ ਸਰਦਾਰ ਕੁਲਵਿੰਦਰ ਸਿੰਘ ਜੀ ਤੇ ਸਰਦਾਰ ਕੁਲਜੀਤ ਸਿੰਘ ਜੀ ਜੋ ਕਪੂਰਥਲਾ, ਸੁਖਜੀਤ ਸਿੰਘ ਜੀ, ਉਹ ਇਹ ਕਪੂਰਥਲਾ ਦੇ ਪ੍ਰਧਾਨ, ਵੱਡੀਆਂ ਸੇਵਾ ਕੀਤੀਆਂ ਨੇ।
ਸੁਖਜੀਤ ਸੁਖਜੀਤ ਸਿੰਘ।
ਇਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਇਹਨਾਂ ਨੇ ਬਹੁਤ ਜਥੇਬੰਦੀ ਦੇ ਪਿਛਲੇ ਪਾਸੇ ਉਹ ਕੱਟਾ ਤਾਂ ਹੀ ਡਿੰਗਦਾ ਜਾਂ ਸਿਰ ਜਿਹਾ ਮਾਰਦਾ ਵੀ ਜਦੋਂ ਕਿੱਲਾ ਕਾਇਮ ਆ ਤੇ ਸਾਡੀਆਂ ਸੰਗਤਾਂ ਦੇ ਹੌਸਲੇ ਬੁਲੰਦ ਨੇ। ਇਸ ਕਰਕੇ ਅਸੀਂ ਅਸੀਂ ਚਾਹੁੰਦੇ ਹਾਂ ਵੀ ਇਹ ਲਗਾਤਾਰ ਅਸੀਂ ਲੜਾਈ ਜਿੱਤ ਕੇ ਜਾਣੀ ਆ। ਇਸ ਕਰਕੇ ਮੈਂ ਸਾਰਿਆਂ ਦਾ ਦੂਰੀ ਦੂਰੀ ਵਾਰ, ਤੀਰੀ ਤੀਰੀ ਵਾਰ ਆਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤੇਰਾਂ ਤਰੀਕ ਤੇਰਾਂ ਫਰਵਰੀ ਤੋਂ ਲੈ ਕੇ ਹੱਕੀ ਮੰਗਾਂ ਵਾਸਤੇ ਜਿਹੜਾ ਅੰਦੋਲਨ ਚੱਲ ਰਿਹਾ, ਉਹਦੇ ਵਿੱਚ ਵੱਖ-ਵੱਖ ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ। ਅੱਜ ਸਾਡੇ ਜ਼ਿਲ੍ਹਾ ਜਲੰਧਰ ਤੋਂ ਸਰਦਾਰ ਰਣਜੀਤ ਸਿੰਘ ਜੀ ਅਲੀਵਾਲ ਜ਼ਿਲ੍ਹਾ ਪ੍ਰਧਾਨ, ਸਰਦਾਰ ਕੁਲਵਿੰਦਰ ਸਿੰਘ ਜੀ ਗਿੱਦੜਪਿੰਡੀ ਤੋਂ ਤੇ ਸੁਖਜੀਤ ਸਿੰਘ ਜੀ ਕਪੂਰਥਲਾ ਤੋਂ, ਇਹਨਾਂ ਨੇ ਅੱਗੇ ਵੀ ਲੰਗਰ ਦੇ ਵਿੱਚ ਬੜੀ ਵੱਡੀ ਸੇਵਾ ਕੀਤੀ ਆ। ਅੱਜ ਵੀ ਜਿਸ ਤਰ੍ਹਾਂ ਪਿੱਛੇ ਵੀਡੀਓ ਦੇ ਵਿੱਚ ਲੱਧੂ ਸਾਹਿਬ ਦੱਸ ਕੇ ਗਏ ਆ, ਉਹਨਾਂ ਨੇ ਲੰਗਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਸੇਵਾ ਕੀਤੀ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨ ਧੰਨਵਾਦ ਕਰਦੇ ਹਾਂ ਤੇ ਪਰਮੇਸ਼ਰ ਅਗਾੜੀ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਮਹਾਰਾਜ ਕਿਰਪਾ ਕਰੇ, ਇਹਨਾਂ ਦੇ ਖਜ਼ਾਨੇ ਜਿਹੜੇ ਆ ਉਹ ਭਰੀ ਰੱਖੇ ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਅੰਦੋਲਨ ਦੀ ਸੇਵਾ ਕਰਦੇ ਕਰਦੇ ਰਹਿਣ। ਜਦੋਂ ਸੰਗਤਾਂ ਦਾ ਪਿੱਛੋਂ ਸੰਯੋਗ ਹੋ ਜੇ ਤੇ ਉਦੋਂ ਫੌਜਾਂ ਹਰਦੀਆਂ ਨੇ, ਜਦੋਂ ਪਿੱਛੋਂ ਸੰਗਤ ਦਾ ਸੰਯੋਗ ਹੋਵੇ ਤੇ ਇਸੇ ਤਰ੍ਹਾਂ ਸੰਗਤਾਂ ਸਹਿਯੋਗ ਦਿੰਦੀਆਂ ਰਹੀਆਂ ਤੇ ਇਹ ਮੋਰਚਾ ਆਪਾਂ ਜਿੱਤ ਕੇ ਜਾਵਾਂਗੇ।
ਸਰੋਪੇ ਬਾਰੇ ਬੋਲਦੇ,
ਇਹ ਜਿਹੜਾ ਅੰਦੋਲਨ ਆ, ਆਪਾਂ ਗੁਰੂ ਦੀ ਓਟ ਲੈ ਕੇ ਚੱਲੇ ਸਾਂ ਤੇ ਉਹਨਾਂ ਦੇ ਭਾਣੇ ਦੇ ਵਿੱਚ ਹੀ ਬੈਠੇ ਹਾਂ ਤੇ ਉਹਨਾਂ ਜਿਸ ਤਰ੍ਹਾਂ ਅੱਗੇ ਪਿਛਲੇ ਅੰਦੋਲਨ ਇੱਕੀ ਵਾਲੇ ਦੇ ਵਿੱਚ ਆਪਣੀ ਸਹਾਇਤਾ ਕੀਤੀ ਸੀ, ਉਹਨਾਂ ਦੇ ਬਚਨਾਂ ਨਾਲ ਅਸੀਂ ਜਿੱਤੇ ਸਾਂ ਤੇ ਹੁਣ ਵੀ ਇਹ ਜਿਹੜਾ ਮੋਰਚਾ ਵਾ ਇਹ ਜਿੱਤ ਦੇ ਕੰਢੇ ਤੇ ਆ, ਜਿੱਤ ਕੇ ਜਾਵਾਂਗੇ।
ਸਰੋਪੇ ਸਰੋਪੇ ਬਾਰੇ ਬੋਲਦੇ, ਸਰੋਪੇ ਬਾਰੇ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।